ਸਤ ਸ੍ਰੀ ਅਕਾਲ ਜੀ ਅ ਅੱਜ ਦੋ ਘੰਟੇ ਪਹਿਲਾਂ ਅਸੀਂ ਸਾਰੇ ਅੱਜ ਕਲਾਕਾਰ ਭਰਾ ਵੀ ਬਹੁਤ ਬਹੁਤ ਸਾਰੇ ਬੰਦੇ ਨੇ ਹਮਦਰਦੀ ਹੈ ਜਿਹੜੇ ਚੌੜਾਲੇ ਰਾਜੇ ਨੂੰ ਅਸੀਂ ਸਾਰੇ ਬੈਠੇ ਸੀ ਸਾਬ ਅਸੀਂ ਕੁਝ ਟਾਈਮ ਪਹਿਲਾਂ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਕੀਤੀ ਸੀ ਸਾਰੇ ਤੱਕ ਤੇ ਅੱਜ ਦੀ ਰਾਤ ਬਹੁਤ ਖਾਸ ਹੈ ਤੇ ਸਾਰੇ ਅੰਦਾਜ਼ ਕਰਿਓ ਉਧਰ ਕੋਈ ਨੈਗੇਟਿਵ ਮਤਲਬ ਨਾ ਕਹਦੇ ਤੁਸੀਂ ਕਿ ਕੁਝ ਰਾਜ ਨਹੀਂ ਉਹਨਾਂ ਕੁਝ ਗਲਤ ਹੋ ਰਿਹਾ ਨਹੀਂ ਉਹ ਲੜ ਰਹੇ ਹੈ ਤੇ ਬਿਲਕੁਲ ਚੜਦੀ ਕਲਾ ਡਾਕਟਰ ਸਦਾ ਕੰਮ ਕਰ ਰਹੇ ਆ ਅਸੀਂ ਇੱਕ ਪੋਜ਼ਿਟਿਵ ਵੇ ਨਾਲ ਤੁਹਾਨੂੰ ਆਖਿਆ ਸੀ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਚ ਸਤਾਈ ਦਿਨ ਨੂੰ ਐਕਸੀਡੈਂਟ ਹੁੰਦਾ ਤੇ ਉਸ ਦਿਨ ਬਹੁਤ ਕ੍ਰਿਟੀਕਲ ਹਾਲਤ ਸੀ ਤਾਂ ਸਭ ਤੋਂ ਸਨੇਹ ਇਹ ਹੀ ਸੀ ਕਿ ਅਰਦਾਸਾ ਕਰੋ ਔਰ ਆਪਾਂ ਸਾਰਿਆਂ ਨੇ ਅਰਦਾਸਾਂ ਕੀਤੀਆਂ ਤੇ ਰਾਜਵੀਰ ਨੂੰ ਹੌਲੀ ਹੌਲੀ ਊਰਜਾ ਮਿਲੀ ਉਹਨਾਂ ਨੂੰ ਦੱਸਾਂ ਵੀ ਬਾਹਰ ਇੱਕ ਆਕਾਰ ਹੋਇਆ ਉਸੇ ਕਰਕੇ ਅਸੀਂ ਕਿਹਾ ਸੀ ਕਿ ਅੱਜ ਅੱਜ ਆਪਾਂ ਇੱਕ ਹਮਲਾ ਹੋਰ ਮਾਰੀਏ ਸਾਰੇ ਅੱਜ ساری ਰਾਤ ਆਪਾਂ ਬਾਹਰ ਇਹਦੇ ਲੇਖੇ ਲਾ ਦਈਏ ਕਿ ਕੱਲੀ ਕੱਲੀ ਜਿਹੜੀ ਜ਼ਬਾਨ ਚੋਂ ਕੱਲੇ ਕੱਲੇ ਜ਼ਹਿਨ ਚੋਂ ਹਿਰਦੇ ਚੋਂ ਮਹਾਰਾਜ ਜੀ ਨੂੰ ਇਹ ਅਰਦਾਸ ਕਰਦੇ ਕਿ ਰਾਜਨੀਤਿਕ ਹੋਰ ਉਲਝਾਂਡਾਂ ਤੋਂ ਠੀਕ ਕਰੋ ਨਾ ਇਸੇ ਕਰਕੇ ਅਸੀਂ ਤੁਹਾਨੂੰ ਉਹ ਵੀਡੀਓ ਚੋਂ ਬਣਾ ਕੇ ਅਰਦਾਸ ਕਰਦੇ ਹੋਰ ਕੋਈ ਦਾ ਗਲਤਫਹਿਮਤ ਹੋਣਾ ਨਾ ਕਰੇ ਤੁਸੀਂ ਬਿਲਕੁਲ ਵੀ ਇਹਨਾਂ ਨੈਗੇਟਿਵ ਵਾਲੇ ਪਾਸੇ ਨਾ ਲੱਗੇ ਜਾਓ ਅਸੀਂ ਵੀ ਸੰਗਤ ਰੂਪ ਚ ਸਾਰਿਆਂ ਨੇ ਉਹ ਵੀਡੀਓ ਬਣਾਉਣ ਤੋਂ ਬਾਅਦ ਸੰਗਤ ਰੂਪ ਚ ਜਿੰਨੇ ਵੀ ਇੱਥੇ ਵੀਰ ਪਹੁੰਚੇ ਹੋਏ ਸੀ ਮਾਝਾ ਪੇਣਾ ਪਹੁੰਚੇ ਸੀ ਅਸੀਂ ਆਪ ਬਾਟ ਕੀਤਾ ਅਰਦਾਸ ਕੀਤੀ ਹੈ ਔਰ ਉਦੋਂ ਬਾਅਦ ਚ ਵੀਰਾ ਬਹੁਤ ਚੜਦੀ ਕਲਾ ਚ ਹੈ ਉਦੋਂ ਪਹਿਲਾਂ ਵੀ ਚੜਦੀ ਕਲਾ ਚ ਸੀ ਪਰ ਅਰਦਾਸ ਚ ਬਹੁਤ ਅਸਰ ਹੁੰਦਾ ਹੈ ਉਦੋਂ ਬਾਅਦ ਚ ਡਾਕਟਰਾਂ ਦੇ ਕਹਿਣ ਮੁਤਾਬਕ ਇਹ ਵੀਰਾ ਬੋਰ ਨੂੰ એનર્ਜੀ ਮਿਲ ਰਹੀ ਹੈ ਅਰਦਾਸਾਂ ਨਾਲ ਕਿਉਂਕਿ ਆਸਾਂ ਤੇ ਅਰਦਾਸਾਂ ਬਹੁਤ ਇਹਨਾਂ ਟਾਈਮ ਚ ਇਹਨਾਂ ਮੂਮੈਂਟਮ ਨੂੰ ਕਮ ਕਰਦੀਆਂ ਨੇ ਸੋ ਤੁਸੀਂ ਕਿਸੇ ਵੀ ਪਾਸੇ ਨੂੰ 네ਗੇਟਿਵ ਪਾਸੇ ਨਹੀਂ ਗੱਲ ਲੈ ਕੇ ਯਾਨੀ ਵੀਰਾ ਬਿਲਕੁਲ ਚੜਦੀ ਕਲਾ ਚ ਹੈ ਜਿੱਦਾਂ ਉਹ ਵਾਲੀ ਫਿਲਮ ਪਾਵਰ ਸਪੋਰਟਸਮੈਨ ਬੰਦਾ ਇੰਨਾ ਜੂਝ ਰਿਹਾ ਹੈ ਉਹ ਆਪਦੇ ਆਪ ਨਾਲ ਔਰ ਸਾਰਾ ਪੰਜਾਬ ਉਹਦੇ ਲਈ ਦੁਆਵਾਂ ਕਰ ਰਿਹਾ ਦੁਨੀਆ 'ਚ ਮਤਲਬ 4 ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਕਾ ਜੀ ਦੁਨੀਆ ਕਿੱਥੋਂ ਕਿੱਥੋਂ ਸਾਡੇ ਕੋਲ ਇੱਥੇ ਆਉਂਦੀ ਹੈ ਅੱਗੇ ਅਸੀਂ ਵੀਰੇ ਲਈ ਆਏ ਆ ਇਹ ਆਸਕ ਦੇ ਵੀ ਵੈਰ ਨੂੰ ਤੋੜੂਗਾ ਨਹੀਂ ਸਾਨੂੰ ਪੂਰਨ ਘੋਸ ਹੈ ਆਪਾਂ ਸਾਰੇ ਜਿਹੜਿਆਂ ਨੇ ਚੜ੍ਹਦੀ ਕਲਾ 'ਚ ਰਹਿਣਾ ਕੋਈ ਵੀ ਗੱਲ ਨੂੰ ਨੈਗੇਟਿਵਿਟੀ ਲੈ ਕੇ ਜਾਣਾ ਵੀਰਾ ਰਾਜਵੀਰ ਬਿਲਕੁਲ ਚੜ੍ਹਦੀ ਕਲਾ 'ਚ ਹੈ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਬਸ ਅਸੀਂ ਹੁਣ ਵੀ ਬਾਈ ਇਹਹੀ ਗੱਲ ਕਹਿ ਰਹੇ ਆ ਕਿ ਆਪਾਂ ਅਰਦਾਸ ਔਰ ਸਿਮਰ ਵੀਰੇ ਦੇ ਨਾਮ ਤੇ ਬਧਾਉਣਾ ਹੈ ਅੱਜ ਵੀ ਬਧਾਉਣਾ ਤੇ ਕੱਲ੍ਹ ਵੀ ਬਧਾਉਣਾ ਹੈ ਔਰ ਆਉਣ ਵਾਲੇ ਦਿਨਾਂ ਜਿੱਥੋਂ ਕੋਈ ਖ਼ਬਰੀ ਮਿਲੂਗੀ ਸੁੱਖ ਦਾ ਸੁਖਿਆ ਮਿਲੂਗਾ ਅਸੀਂ ਇਹੀ ਆਸ ਕਰਦੇ ਹਾਂ ਬਹੁਤ ਬਹੁਤ ਮਿਹਰਬਾਨੀ ਤੁਹਾਨੂੰ